ਆਸਟ੍ਰੇਲੀਆ ਦਾ ਵਿਦਿਆਰਥੀਆਂ ਨੂੰ ਵੱਡਾ ਝਟਕਾ, 1 ਜੁਲਾਈ ਤੋਂ ਸਟੂਡੈਂਟ ਵੀਜ਼ੇ ਦੇ ਲਈ ਅਰਜ਼ੀਆਂ ਨਹੀਂ ਹੋਣਗੀਆਂ ਸਵੀਕਾਰ। ਤੁਹਾਨੂੰ ਦੱਸ ਦਈਏ ਕਿ ਆਸਟ੍ਰੇਲੀਆ ਸਰਕਾਰ ਹੈ ਜਿਹੜੀ, ਉਹਨੇ ਵਿਦੇਸ਼ੀ ਨਾਗਰਿਕਾਂ ਦੇ ਲਈ ਵੀਜ਼ਾ ਹਾਪਿੰਗ ਕਰਨਾ ਹੋਰ ਵੀ ਮੁਸ਼ਕਲ ਬਣਾ ਰਹੀ ਹੈ। ਆਸਟ੍ਰੇਲੀਆ ਦੇ ਵਿੱਚ ਵਿਦਿਆਰਥੀਆਂ ਦੇ ਲਈ ਨਵੇਂ ਵੀਜ਼ਾ ਨਿਯਮ ਜਿਹੜੇ ਆ ਉਹ ਲਾਗੂ ਕੀਤੇ ਜਾ ਰਹੇ ਨੇ, ਜਿਸ ਦੇ ਨਾਲ ਵਿਦਿਆਰਥੀਆਂ, ਖਾਸ ਕਰਕੇ ਭਾਰਤੀ ਵਿਦਿਆਰਥੀਆਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਵੱਧ ਸਕਦੀਆਂ ਨੇ। ਐਮਪੀ, ਗ੍ਰਹਿ ਮੰਤਰੀ, ਸਾਈਬਰ ਸੁਰੱਖਿਆ ਮੰਤਰੀ ਕਲੇਰ ਓ ਨੀਲ ਨੇ ਕਿਹਾ ਹੈ ਕਿ ਆਸਟ੍ਰੇਲੀਆ ਨੇ ਜੁਲਾਈ ਤੋਂ ਵਿਦਿਆਰਥੀਆਂ ਦੇ ਵੀਜ਼ਿਆਂ ਦੀਆਂ ਜਿਹੜੀਆਂ ਉਹ ਅਰਜ਼ੀਆਂ ਨੇ ਉਹ ਸਵੀਕਾਰ ਨਾ ਕਰਨ ਦਾ ਫੈਸਲਾ ਕੀਤਾ। ਉਹਨਾਂ ਨੇ ਕਿਹਾ ਕਿ ਇਹ ਕਦਮ ਮਾਈਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਵੀਜ਼ਾ ਦੇ ਲਈ ਮੁਕਾਬਲੇ ਨੂੰ ਜਿਹੜਾ ਉਹ ਖਤਮ ਕਰਨ ਦੇ ਲਈ ਚੁੱਕਿਆ ਗਿਆ ਹੈ। ਇੱਕ ਪ੍ਰੈਸ ਰਿਲੀਜ਼ ਦੇ ਅਨੁਸਾਰ ਕਲੇਰ ਨੇ ਕਿਹਾ ਕਿ ਪਿਛਲੇ ਸਾਲ ਜਿਹੜੇ ਜਾਰੀ ਕੀਤੇ ਗਏ ਮਾਈਗ੍ਰੇਸ਼ਨ ਰਾਜਨੀਤੀ ਦਾ ਉਦੇਸ਼ ਵੀਜ਼ਾ ਹਾਪਿੰਗ ਨੂੰ ਸੀਮਿਤ ਕਰਨਾ ਹੈ, ਉਹਨਾਂ ਦੀਆਂ ਜਿਹੜੀਆਂ ਕਮੀਆਂ ਨੂੰ ਬੰਦ ਕਰਨਾ ਹੈ, ਤਾਂ ਜੋ ਵਿਦਿਆਰਥੀ ਅਤੇ ਹੋਰ ਅਸਥਾਈ ਵੀਜ਼ਾ ਧਾਰਕਾਂ ਨੂੰ ਹੈ ਜਿਹੜਾ ਆਸਟ੍ਰੇਲੀਆ ਦੇ ਵਿੱਚ ਲਗਾਤਾਰ ਆਪਣੀ ਰਿਹਾਇਸ਼ ਨੂੰ ਅਣਮਿੱਥੇ ਸਮੇਂ ਦੇ ਲਈ ਵਧਾਉਣ ਦੇ ਲਈ ਇਜਾਜ਼ਤ ਦਿੰਦੇ ਨੇ। ਤੇ ਰਿਲੀਜ਼ ਅਨੁਸਾਰ ਵਿਦਿਆਰਥੀ ਹੈ ਜਿਹੜੇ ਉਹ ਵੀਜ਼ੇ ਤੇ ਆਸਟ੍ਰੇਲੀਆ ਵਿੱਚ ਰਹਿਣ ਵਾਲੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਆ 2022-23 ਦੇ ਵਿੱਚ 30,000 ਤੋਂ ਵੱਧ ਕੇ 1,50,000 ਹੋ ਗਈ ਆ। ਤੇ ਪੀਟਰ ਮੈਕਡੋਨਲਡ ਨੇ, ਇੱਕ ਪ੍ਰਸਿੱਧ ਆਸਟ੍ਰੇਲੀਅਨ ਜਨਸੰਖਿਆ ਵਿਗਿਆਨੀ ਨੇ ਹਾਲ ਵਿੱਚ ਹੀ ਕਿਹਾ ਕਿ ਦੇਸ਼ ਦੇ ਵਿੱਚ ਪਹਿਲਾਂ ਤੋਂ ਹੀ ਘੱਟ ਵੀਜ਼ਾ ਜਿਹੜੀਆਂ ਅਰਜ਼ੀਆਂ ਨੇ ਉਹਨਾਂ ਨੂੰ ਸਵੀਕਾਰ ਕਰਕੇ ਵੀਜ਼ਾ ਹਾਪਿੰਗ ਦੇ ਵਿੱਚ ਭਾਰੀ ਕਟੌਤੀ ਕਰਨ ਦੇ ਨਾਲ ਸਥਾਈ ਪ੍ਰਵਾਸ ਦੇ ਵਿੱਚ ਕਟੌਤੀ ਕਰਨ ਨਾਲੋਂ ਆਬਾਦੀ ਦੇ ਜਿਹੜੇ ਵਾਧਾ ਉਹਦਾ ਪ੍ਰਬੰਧਨ ਕੀਤਾ ਜਾ ਸਕਦਾ ਹੈ। ਸਭ ਤੋਂ ਪਹਿਲਾਂ ਵਿਜ਼ਟਰ ਵੀਜ਼ਾ ਧਾਰਕ ਆਨਸ਼ੋਰ ਵਿਦਿਆਰਥੀ ਵੀਜ਼ਾ ਦੇ ਲਈ ਹੈ ਜਿਹੜਾ ਉਹ ਅਪਲਾਈ ਕਰਨ ਦੇ ਯੋਗ ਨਹੀਂ ਹੋਣਗੇ। 1 ਜੁਲਾਈ 2023 ਤੋਂ ਮਈ 2024 ਦੇ ਅੰਤ ਤੱਕ ਜਿਹੜੀਆਂ ਨੇ 26,000 ਤੋਂ ਵੱਧ ਜਿਹੜੀਆਂ ਅਰਜ਼ੀਆਂ ਦੇ ਨਾਲ ਵਿਦਿਆਰਥੀ ਮਾਰਗ ਤੇ ਆਉਣ ਵਾਲੇ ਵਿਜ਼ਟਰ ਵੱਧਦੇ ਜਾ ਰਹੇ ਹਨ। ਇਸ ਉਪਾਅ ਨੂੰ ਇੱਕ ਰੂਟ ਨੂੰ ਬੰਦ ਕਰ ਦਿੰਦਾ ਹੈ ਜਿਸ ਦੀ ਵਰਤੋਂ ਸਰਕਾਰ ਮਜ਼ਬੂਤ ਵਿਰੋਧੀ ਆਫਸ਼ੋਰ ਵਿਦਿਆਰਥੀ ਵੀਜ਼ਾ ਉਪਾਵਾਂ ਨੂੰ ਰੋਕਣ ਦੇ ਲਈ ਜਿਹੜੀ ਉਹ ਕੀਤੀ ਗਈ ਆ। ਕੋਸ਼ਿਸ਼ ਇਸ ਸਰਕਾਰੀ ਫੈਸਲੇ ਦੇ ਜਿਹੜੀ ਆ ਉਹ ਹਿੱਸੇ ਵਜੋਂ ਵਿਜ਼ਟਰ ਵੀਜ਼ਾ ਅਤੇ ਅਸਥਾਈ ਗ੍ਰੈਜੂਏਟ ਵੀਜ਼ਾ ਰੱਖਣ ਵਾਲੇ ਜਿਹੜੇ ਆ ਉਹਨਾਂ ਵਿਦਿਆਰਥੀਆਂ ਦੇ ਲਈ ਆ ਅਰਜ਼ੀ ਨਹੀਂ ਰੱਖ ਸਕਣਗੇ। ਇਹ ਪ੍ਰਵਾਸ ਨੂੰ ਘਟਾਉਣ ਦੇ ਲਈ ਅਤੇ ਇਸ ਸਾਲ ਦੇ ਵਿੱਚ ਲਾਗੂ ਕੀਤੀਆਂ ਹੋਰ ਤਬਦੀਲੀਆਂ ਇਸ ਤੋਂ ਇਲਾਵਾ ਨੇ। ਗ੍ਰੇਟਨ ਇੰਸਟੀਚਿਊਟ ਦੁਆਰਾ 2023 ਦੀ ਇੱਕ ਰਿਪੋਰਟ ਦੇ ਵਿੱਚ ਪਾਇਆ ਗਿਆ ਕਿ ਤਿੰਨ ਵਿੱਚੋਂ ਇੱਕ ਅੰਤਰਰਾਸ਼ਟਰੀ ਗ੍ਰੈਜੂਏਟ ਅੱਗੇ ਪੜ੍ਹਾਈ ਦੇ ਲਈ ਵਪਾਰ ਹੈ ਜਿਹੜਾ ਉਹ ਪਰਤ ਆਇਆ ਤੇ ਜ਼ਿਆਦਾਤਰ ਸਸਤੇ ਜਿਹੜੇ ਕਿੱਤਾ ਮੁਖੀ ਕੋਰਸਾਂ ਨੇ ਉਹਨਾਂ ਦੇ ਵਿੱਚ, ਤਾਂ ਜੋ ਆਸਟ੍ਰੇਲੀਆ ਦੇ ਵਿੱਚ ਉਸ ਦਾ ਠਹਿਰਾਅ ਲੰਮੇ ਸਮੇਂ ਦੇ ਵਿੱਚ ਹੋ ਸਕੇ। ਗ੍ਰਹਿ ਮਾਮਲਿਆਂ ਦੇ ਬਾਰੇ ਜਿਹੜਾ ਮੰਤਰੀ ਕਲੇਰ ਨੇ ਹੈ ਬੁੱਧਵਾਰ ਨੂੰ ਐਲਾਨ ਕੀਤਾ ਸੀ ਕਿ ਆਸਟ੍ਰੇਲੀਆ ਦੇ ਵਿੱਚ ਪੜ੍ਹਨ ਦੇ ਲਈ ਆਉਣ ਵਾਲੇ ਵਿਦਿਆਰਥੀਆਂ ਦੇ ਲਈ ਅਤੇ ਲੋਕਾਂ ਦੇ ਲਈ ਜਿਹੜੇ ਉਹ ਨਿਯਮ ਹੈ ਉਹ ਸਖਤ ਕਰਨ ਅਤੇ ਮਾਈਗ੍ਰੇਸ਼ਨ ਦੇ ਜਿਹੜੇ ਪੱਧਰ ਆ ਉਹਨੂੰ ਘਟਾਉਣ ਦੇ ਲਈ ਇਸ ਸਾਲ ਦੇ ਸ਼ੁਰੂ ਵਿੱਚ ਕੀਤੇ ਗਏ ਕਈ ਬਦਲਾਅ ਕੀਤੇ ਗਏ ਨੇ, ਜਿਹੜੇ ਕਿ 1 ਜੁਲਾਈ ਤੋਂ ਸਰਕਾਰ ਦੇ ਦੋ ਰੂਟਾਂ ਨੂੰ ਬੰਦ ਕਰ ਦੇਵੇਗੀ, ਜਿਸ ਦੇ ਤਹਿਤ ਵਿਜ਼ਿਟਰ ਜਿਹੜਾ ਵੀਜ਼ਾ ਅਤੇ ਸਥਾਈ ਗ੍ਰੈਜੂਏਟ ਵੀਜ਼ਾ ਧਾਰਕ ਨੇ ਹੁਣ ਅਨਸ਼ੋਰ ਵਿਦਿਆਰਥੀਆਂ ਦੇ ਲਈ ਵੀਜ਼ਾ ਦੇ ਲਈ ਅਪਲਾਈ ਕਰਨ ਦੇ ਯੋਗ ਉਹ ਨਹੀਂ ਹੋ ਸਕਣਗੇ। ਮੰਤਰੀ ਦੇ ਦਫ਼ਤਰ ਦੇ ਇੱਕ ਬਿਆਨ ਦੇ ਵਿੱਚ ਕਿਹਾ ਗਿਆ ਹੈ, ਵਿਜ਼ਟਰ ਟੂ ਸਟੂਡੈਂਟ ਰੂਟ ਦੀ ਜਿਹੜੀ ਪ੍ਰਸਿੱਧੀ ਹੈ ਉਹ ਤੇਜ਼ੀ ਦੇ ਨਾਲ ਵੱਧ ਰਹੀ ਹੈ ਤੇ 1 ਜੁਲਾਈ 2023 ਤੋਂ ਮਈ 2024 ਦੇ ਅੰਤ ਤੱਕ 36,000 ਤੋਂ ਵੱਧ ਜਿਹੜੀਆਂ ਨੇ ਉਹ ਅਰਜ਼ੀਆਂ ਪ੍ਰਾਪਤ ਹੋਈਆਂ ਹਨ।